ਆ ਬਾਟਾ ਸਰਬ ਲੋਹ ਦਾ, ਇਹਦੀ ਕੀ ਮਹਾਨਤਾ ਹੈ ਜੀ ਆਪਣੇ ਚ? ਆਪਾਂ ਇਹਨਾਂ 'ਚ ਹੀ ਕਿਉਂ ਛਕਦੇ ਆ?
ਅੱਜ ਹੁਣ ਲੋਕਾਂ ਦੇ ਸਮਝ ਵਿੱਚ ਆ ਰਿਹਾ, ਅੱਜ ਤਾਂ ਡਾਕਟਰ ਵੀ ਕਹਿੰਦੇ ਵੀ ਇਹ ਚ ਛਕੋ। ਇਹਨੂੰ ਵਰਤਣ ਨੂੰ ਜੇ ਨਾ ਵੀ ਛਕੇ, ਮਾਂਜੀ ਵੀ ਜਾਵੇ ਨਾ, ਤਾਂ ਵੀ ਟਾਈਟਨੈਸ ਨਹੀਂ ਹੁੰਦਾ। ਮਤਲਬ ਸਰਬ ਲੋਹ ਦਾ ਜਿਹੜਾ ਪਹਿਰਾ ਹੈ, ਇਹ ਦਸਵੇਂ ਪਾਤਸ਼ਾਹ ਮਹਾਰਾਜ ਨੇ ਬਹੁਤ ਸੋਚ ਕੇ ਵਿਚਾਰ ਕੇ ਦਿੱਤਾ ਵੀ ਇੱਕ ਤਾਂ ਇਹਨੂੰ ਬਾਟੇ ਤੇ ਪਤਾ ਲੱਗ ਜਾਂਦਾ ਵੀ ਸਿੰਘ ਢਿੱਲਾ ਕਿ ਚੜ੍ਹਦੀ ਕਲਾ ਦਾ। ਉਹ ਮਾਂਜੇ ਹੀ ਦੇਖ ਲੈਂਦਾ, ਜੇ ਤਾਂ ਖਾਧਾ ਹੋਇਆ ਜਰਦਾ, ਉਹਦਾ ਕਹਿੰਦਾ ਦਲਿੱਦਰ ਆਪ ਵੀ ਜਿਹੋ ਜਿਹਾ ਬਾਟਾ ਹੋ ਜਿਹਾ ਹਾਂ, ਜੇ ਬਾਟਾ ਚਮਕਦਾ ਫਿਰ ਕਹਿੰਦਾ ਵੀ ਤਿਆਰ ਪਰ ਤਿਆਰ।
ਕਿ ਪੈਰਾ ਢਿੱਲਾ। ਤਿਆਰ ਬਰ ਤਿਆਰ, ਚੜ੍ਹਦੀ ਕਲਾ।
ਹਾਂ, ਉਹ ਜਿਵੇਂ ਨਾ ਪਹਿਲੇ ਲੋਕ ਜਿਹੜੇ ਰਿਸ਼ਤਾ ਕਰਦੇ ਸੀ ਨਾ, ਉਹ ਪਹਿਲਾਂ ਪਥਵਾੜੇ ਦੇਖਦੇ, ਪਾਥੀਆਂ ਪੁੱਥੀਆਂ ਪੱਥੀਆਂ, ਉਹ ਚੀਜ਼ਾਂ ਦੇਖਦੇ, ਜਾਂ ਫਿਰ ਘਰਾਂ 'ਚ ਦੇਖਦੇ ਚੂਹੇ ਚਾਹੇ। ਜੇ ਨਾ ਹੁੰਦੇ ਕਹਿੰਦੇ ਛੱਡੋ, ਤਾਂ ਭੁੱਖੇ ਮਰਦੇ ਚੂਹੇ ਨਹੀਂ ਹੁੰਦੇ, ਆਪਣੀ ਕੁੜੀ ਨੂੰ ਕੀ ਖਿਲਾਉਣਾ। ਇਹੋ ਜਿਹੇ ਵਿਚਾਰਾਂ ਹੁੰਦੀਆਂ ਸੀ ਲੋਕਾਂ ਦੇ। ਉਹ ਕਹਿੰਦੇ ਪਥਵਾੜੇ- ਵੀ ਪਥਵਾੜੇ 'ਚ ਤਾਂ ਪਾਥੀਆਂ ਹੈ ਨਹੀਂ, ਡੰਗਰ ਕਿੱਥੋਂ ਹੋਣਗੇ ਨਾ।
ਪਰ ਅੱਜ ਉਹ ਵਿਚਾਰਾ ਨਹੀਂ ਹੈ ਨਹੀਂ ਜੀ।
ਹੁਣ ਇਹ ਵਿਚਾਰਾਂ ਉਲਟ ਹੋ ਗਈਆਂ। ਤੇ ਐਸੇ ਤਰ੍ਹਾਂ ਨਿਹੰਗ ਸਿੰਘ ਦੀ ਪਛਾਣ ਹੁੰਦੀ ਹੈ ਵੀ ਜਦੋਂ ਨਿਹੰਗ ਸਿੰਘ ਦੇ ਐਨ ਬਸਤਰ ਸ਼ਸਤਰ ਵਧੀਆ ਹੋਣ, ਪਾਟੇ ਬੂਟੇ ਮਾਂਜੇ, ਲਿਸ਼ਕਾਰੇ ਮਾਰਦੇ। ਸਰਬ ਲੋਹ ਇਸੇ ਕਰਕੇ ਦਿੱਤਾ ਵੀ ਢਿੱਲ ਨਾ ਪੈ।